ਕਾਰਿਆਕਰਤਾ ਭੈਣਾਂ ਤੇ ਭਰਾਵਾਂ ਦਾ, ਜਿਨ੍ਹਾਂ ਨੇ ਪਿਛਲੇ ਦੋ ਸਾਲ ਤੋਂ ਲਗਾਤਾਰ ਆਪਣੀਆਂ ਪ੍ਰਾਰਥਨਾਵਾਂ 'ਚ, ਆਪਣੀਆਂ ਦੁਆਵਾਂ 'ਚ, ਆਪਣੀਆਂ ਅਰਦਾਸਾਂ 'ਚ ਇਹ ਗੱਲ ਕਹੀ ਕਿ ਗੁਰੂ ਮਹਾਰਾਜ, ਸੁਭਾਸ਼ ਸ਼ਰਮਾ ਨੂੰ ਸੇਵਾ ਬਖਸ਼ੋ, ਔਰ ਤੁਹਾਡੀਆਂ ਦੁਆਵਾਂ ਪ੍ਰਾਰਥਨਾਵਾਂ ਦਾ ਅਸਰ ਇਹ ਹੋਇਆ ਕਿ ਪਾਰਟੀ ਨੇ ਮੈਨੂੰ ਇਹ ਜ਼ਿੰਮੇਵਾਰੀ ਬਖਸ਼ੀ। ਮੈਂ ਤੇ ਪਾਰਟੀ ਦਾ ਇੱਕ ਬੜਾ ਨਿਮਾਣਾ ਜਿਹਾ ਕਾਰਜਕਰਤਾ ਤੁਹਾਡੇ ਵਾਂਗ। ਅੱਜ ਪਹਿਲੀ ਵਾਰੀ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਇੰਨੇ ਸਾਲ ਦੇ ਸਿਆਸੀ ਜੀਵਨ 'ਚ ਅੱਜ ਪਹਿਲਾ ਮੌਕਾ ਹੈ ਕਿ ਮੈਂ ਕਿਸੇ ਸਿਆਸੀ ਪ੍ਰੋਗਰਾਮ 'ਚ ਹਾਂ ਔਰ ਮੇਰੇ ਪਿਤਾ ਜੀ ਜਿਹੜੇ ਆ ਉਹ ਮੰਚ ਤੇ ਬਿਰਾਜਮਾਨ ਨੇ। ਅੱਜ ਤੱਕ ਕਦੀ ਆਏ ਨਹੀਂ। ਮੇਰੇ ਚਾਚਾ ਜੀ, ਉਹਨਾਂ ਦਾ ਪਰਿਵਾਰ, ਸਭ ਲੋਕ ਆਏ ਕਿ ਅਸੀਂ ਦੇਖਣਾ ਹੈ ਕਿ ਤੂੰ ਜਾ ਕਰਕੇ ਬੋਲਦਾ ਕੀ ਹੈ, ਕਹਿਣਾ ਕੀ ਹੈ। ਸੋ ਭੈਣਾਂ ਤੇ ਭਰਾਓ, ਮੈਂ ਤਾਂ ਬੜੇ ਸਧਾਰਨ ਪਰਿਵਾਰ ਤੋਂ ਆਇਆ। ਪਿਤਾ ਜੀ ਮੇਰੇ ਸਕੂਲ 'ਚ ਅਧਿਆਪਕ ਸਨ। ਕੋਈ ਰਾਜਨੀਤਿਕ ਬੈਕਗ੍ਰਾਉਂਡ ਨਹੀਂ ਸੀ। ਤੁਹਾਡੇ ਵਾਂਗੂ ਪਾਰਟੀ ਨਾਲ ਜੁੜ ਕੇ, ਪੋਸਟਰ ਲਾ ਕੇ, ਪੰਪਲੇਟ ਵੰਡ ਕੇ, ਵਾਲ ਰਾਈਟਿੰਗ ਕਰਕੇ, ਵਿਦਿਆਰਥੀ ਜੀਵਨ 'ਚ ਨਾਅਰੇ ਲਾ ਕੇ, ਅੰਦੋਲਨ ਕਰਕੇ ਅੱਜ ਮੈਂ ਇਸ ਮੁਕਾਮ ਤੇ ਪਹੁੰਚਿਆ। ਔਰ ਸਭ ਤੁਹਾਡਾ ਆਸ਼ੀਰਵਾਦ ਹੈ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਔਰ ਮੈਂ ਆਪਣੇ ਆਪ ਨੂੰ ਬੜਾ ਸੁਭਾਗਿਆਸ਼ਾਲੀ ਸਮਝਦਾ, ਵਡਭਾਗਾ ਸਮਝਦਾ ਡਾਕਟਰ ਸਾਹਿਬ, ਕਿ ਮੇਰਾ ਜਨਮ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਇਆ, ਗੁਰੂ ਨਗਰੀ ਤੇ ਹੋਇਆ। ਮਾਂ ਪਿਓ ਨੇ ਚੰਗੀ ਸਿੱਖਿਆ ਦਿੱਤੀ, ਚੰਗੇ ਸੰਸਕਾਰ ਦਿੱਤੇ, ਗੁਰੂ ਨੇ ਬਖਸ਼ਿਸ਼ ਦਿੱਤੀ, ਚੰਗੀ ਪੜ੍ਹਾਈ ਕੀਤੀ, ਸਮਾਜ ਦੇ ਕੰਮ 'ਚ ਲੱਗਿਆ, ਸਟੂਡੈਂਟ ਯੂਨੀਅਨ 'ਚ ਲੱਗਿਆ ਤੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ। ਉਹ ਕਹਿੰਦੇ, ਬੇਟਾ, ਪੁੱਤਰਾ, ਤੂੰ ਪੈਦਾ ਇੱਕ ਗੁਰੂ ਨਗਰੀ 'ਚ ਹੋਇਆ ਹੈ, ਤੇਰੀ ਜਨਮ ਭੂਮੀ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ, ਪਰ ਤੇਰੀ ਕਰਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਬਣੇਗੀ, ਤੂੰ ਉੱਥੇ ਜਾ। ਸੋ ਦੋ ਦੋ ਗੁਰੂ ਨਗਰੀਆਂ ਦਾ ਮੇਰੇ ਤੇ ਆਸ਼ੀਰਵਾਦ ਹੈ, ਇੱਕ ਜਨਮ ਭੂਮੀ, ਇੱਕ ਕਰਮ ਭੂਮੀ। ਭੈਣੋ ਤੇ ਭਰਾਓ, ਅੱਜ ਔਰ ਜਦੋਂ ਮੈਨੂੰ ਇਹ ਬਖਸ਼ਿਸ਼ ਹੋ ਗਈ ਤੇ ਮੈਂ ਮੋਹਾਲੀ ਆ ਗਿਆ ਬਾਰਾਂ ਸਾਲ ਪਹਿਲਾਂ। ਮੋਹਾਲੀ ਆ ਕੇ ਰਿਹਾ। ਮੇਰੀ ਧਰਮ ਪਤਨੀ ਯੂਨੀਵਰਸਿਟੀ 'ਚ ਪ੍ਰੋਫੈਸਰ ਹੈ, ਇੱਕ ਛੋਟੀ ਬੇਟੀ ਹੈ, ਉੱਥੇ ਸਕੂਲ 'ਚ ਪੜ੍ਹਦੀ ਹੈ। ਔਰ ਫਿਰ ਮੈਂ ਜਦੋਂ ਆਪਣਾ ਪੋਲੀਟੀਕਲ ਕੈਰੀਅਰ ਸ਼ੁਰੂ ਕੀਤਾ, ਉਦੋਂ ਮੈਂ ਪਾਰਟੀ 'ਚ ਨਹੀਂ ਸੀ ਜਦੋਂ ਮੋਹਾਲੀ ਆਇਆ। ਫਿਰ ਜਦੋਂ ਮੈਂ ਆਪਣਾ ਪੋਲੀਟੀਕਲ ਕੈਰੀਅਰ ਸ਼ੁਰੂ ਕੀਤਾ ਤੇ ਮੇਰੇ ਸਾਹਮਣੇ ਦੋ ਸਵਾਲ ਸੀ ਕਿ ਰਾਜਨੀਤੀ ਅੰਮ੍ਰਿਤਸਰ ਜਾ ਕੇ ਕਰਨੀ ਹੈ ਕਿ ਹੁਣ ਜਿੱਥੇ ਰਹਿ ਰਿਹਾ ਉੱਥੇ ਕਰਨੀ ਹੈ। ਤੇ ਦਿਲ ਦੇ ਅੰਦਰੋਂ ਆਵਾਜ਼ ਆਈ ਕਿ ਸੁਭਾਸ਼ ਸ਼ਰਮਾ, ਜੇ ਗੁਰੂ ਮਹਾਰਾਜ ਨੇ ਨੂੰ ਸ਼੍ਰੀ ਅਨੰਦਪੁਰ ਸਾਹਿਬ ਵੱਲ ਭੇਜ ਹੀ ਦਿੱਤਾ ਹੈ, ਤੇ ਫਿਰ ਸੇਵਾ ਵੀ ਸ਼੍ਰੀ ਅਨੰਦਪੁਰ ਸਾਹਿਬ ਵੱਲ ਕੀਤੀ ਹੋਈ ਹੈ। ਆਪਾਂ ਸਭ ਇੱਥੇ ਪਾਰਟੀ ਦੇ ਜ਼ਿੰਮੇਦਾਰ ਲੋਕ ਬੈਠੇ ਆ, ਪਾਰਟੀ ਦੇ ਅਹੁਦੇਦਾਰ ਬੈਠੇ ਆ, ਪਾਰਟੀ ਦੇ ਵਰਕਰ ਸਾਹਿਬਾਨ ਬੈਠੇ ਆ। ਤੇਰੇ ਨਾਲੋਂ ਜ਼ਿਆਦਾ ਅੱਛਾ ਭਾਸ਼ਣ ਕਰ ਸਕਦੇ ਹੋ ਮੋਦੀ ਦੀਆਂ ਪ੍ਰਾਪਤੀਆਂ ਤੇ, ਚਾਹੇ ਉਹ ਭੈਣਾਂ ਨੂੰ ਸਿਲੰਡਰ ਦੇਣ ਦੀ ਗੱਲ ਹੋਵੇ, ਚਾਹੇ ਘਰਾਂ 'ਚ ਟਾਇਲਟ ਬਣਾਉਣ ਦੀ ਗੱਲ ਹੋਵੇ, ਚਾਹੇ ਗਰੀਬਾਂ ਨੂੰ ਘਰ ਦੇਣ ਦੀ ਗੱਲ ਹੋਵੇ, ਪੰਜ ਲੱਖ ਰੁਪਏ ਦਾ ਆਯੁਸ਼ਮਾਨ ਬੀਮਾ ਦੇਣ ਦੀ ਗੱਲ ਹੋਵੇ ਜਾਂ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦੀ ਗੱਲ ਹੋਵੇ, ਮੋਦੀ ਸਾਹਿਬ ਨੇ ਕਦੀ ਕਮੀ ਨਹੀਂ ਕੀਤੀ। ਹਰ ਗਰੀਬ ਦਾ, ਮਜ਼ਦੂਰ ਦਾ, ਪਿਛੜੇ ਦਾ, ਦਲਿਤ ਦਾ, ਵਪਾਰੀ ਦਾ, ਨੌਜਵਾਨ ਦਾ, ਮੱਧਮ ਵਰਗ ਦਾ, ਜਨਰਲ ਕੈਟਾਗਰੀ ਦਾ, ਹਰੇਕ ਦਾ ਹਿੱਤ ਨਰਿੰਦਰ ਮੋਦੀ ਨੇ ਸਾਧਿਆ। ਦੇਸ਼ ਦੇ ਜਨਤਾ ਦੇ ਦਿਲਾਂ 'ਚ ਜੇ ਕੋਈ ਰਾਜ ਕਰਦਾ ਤਾਂ ਨਰਿੰਦਰ ਮੋਦੀ।
ਬੋਲੇ ਵੀਰ ਬਜਰੰਗੀ।
ਇਸ ਦੇਸ਼ ਨੇ ਐਸੇ ਰਾਜਨੇਤਾ ਪ੍ਰਧਾਨ ਮੰਤਰੀ ਵੀ ਦੇਖੇ ਜੋ ਸਨਾਤਨ ਦੇ ਖਿਲਾਫ ਬੋਲਦੇ ਸੀ। ਅੱਜ ਵੀ ਨੇ, ਅੱਜ ਵੀ ਕਾਂਗਰਸ ਪਾਰਟੀ ਦਾ ਜਿਨ੍ਹਾਂ ਨਾਲ ਗੱਠਜੋੜ ਹੈ, ਉਹ ਕਹਿੰਦੇ ਨੇ ਸਨਾਤਨ ਤੇ ਬਿਮਾਰੀ ਵਰਗਾ ਇਹਨੂੰ ਦੇਸ਼ ਤੋਂ ਖਤਮ ਕਰ ਦਿਓ। ਕਾਂਗਰਸ ਪਾਰਟੀ ਨੇ ਐਫੀਡੇਵਿਟ ਦਿੱਤਾ ਸੁਪਰੀਮ ਕੋਰਟ ਕਿ ਰਾਮ ਤੇ ਕਦੀ ਹੋਏ ਹੀ ਨਹੀਂ, ਇਸ ਕਰਕੇ ਰਾਮ ਸੇਤੂ ਤੋੜਨ ਦੀ ਪਰਮਿਸ਼ਨ ਦੇ ਦਿਓ, ਇੱਥੇ ਕਾਲਪਨਿਕ ਹੈ। ਔਰ ਦੂਸਰੀ ਤਰਫ ਤੁਹਾਡੀ ਵੋਟਾਂ ਦੇ ਆਸ਼ੀਰਵਾਦ ਨਾਲ ਜਿੱਤ ਕੇ ਸਨਾਤਨ ਦਾ ਬੇਟਾ ਨਰਿੰਦਰ ਮੋਦੀ ਰਾਜਗੱਦੀ ਤੇ ਬੈਠਿਆ ਤੇ ਇਸ ਵਾਰ ਅਸੀਂ ਦੇਖਿਆ ਸਾਢੇ ਪੰਜ ਸੌ ਸਾਲਾਂ ਬਾਅਦ ਪਹਿਲੀ ਵਾਰ ਭਗਵਾਨ ਰਾਮ ਆਪਣੇ ਮੰਦਿਰ 'ਚ ਪ੍ਰਤਿਸ਼ਠਿਤ ਹੋਏ ਨੇ, ਉਹਦੇ ਭਵਯ ਆਪਣੇ ਮਹਿਲ 'ਚ ਰਾਮ ਮੰਦਿਰ ਆਏ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਚਾਹੇ ਉਹ ਉਜੈਨ ਦੇ ਮਹਾਕਾਲ ਦਾ ਮੰਦਿਰ ਹੋਵੇ ਜਾਂ ਕਾਸ਼ੀ ਕੋਈ ਹੋਵੇ, ਲਾ ਕੇ ਭਗਤ ਸਿੰਘ ਦੀ ਫੋਟੋ ਪਿੱਛੇ ਲਾ ਕੇ ਭੇਡ ਦੀ ਖਾਲ 'ਚ ਭੇੜੀ ਆ ਕੇ ਸੱਤਾ 'ਚ ਆਇਆ। ਕਿੰਨਾ ਬੁੱਧੂ ਬਣਾਇਆ ਪੰਜਾਬ ਵਾਲਿਆਂ ਨੂੰ, ਕਿੰਨਾ ਬੁੱਧੂ ਬਣਾਇਆ। ਆ ਮੇਰੀਆਂ ਭੈਣਾਂ ਬੈਠੀਆਂ, ਤੀਹ ਤੀਹ ਹਜ਼ਾਰ ਰੁਪਇਆ ਹੋ ਗਿਆ ਕਿ ਨਹੀਂ ਅਕਾਊਂਟਾਂ 'ਚ ਤੁਹਾਡੇ? ਤੀਹ ਮਹੀਨੇ ਹੋ ਗਏ, ਤੀਹ ਹਜ਼ਾਰ ਰੁਪਇਆ ਹੋ ਗਿਆ ਹੋਣਾ, ਨਹੀਂ ਆਇਆ? ਭੈਣਾਂ ਨੂੰ ਠੱਗਿਆ, ਕਿਸਾਨਾਂ ਨੂੰ ਕਹਿੰਦਾ ਕਰਜ਼ਾ ਕੁਰਕੀ ਮਾਫ ਕਰਾਂਗੇ, ਉਹਨੂੰ ਠੱਗਿਆ, ਨੌਜਵਾਨਾਂ ਨੂੰ ਕਹਿੰਦਾ ਰੁਜ਼ਗਾਰ ਦਿਆਂਗੇ, ਉਹਨਾਂ ਨੂੰ ਠੱਗਿਆ, ਇੰਡਸਟਰੀ ਵਾਲਿਆਂ ਨੂੰ ਕਹਿੰਦਾ ਸਸਤੀ ਬਿਜਲੀ ਦਿਆਂਗੇ, ਉਹਨਾਂ ਨੂੰ ਠੱਗਿਆ। ਜਿਹੜੇ ਕਹਿੰਦੇ ਸੀ ਜਿਹੜੇ ਕਹਿੰਦੇ ਸੀ ਕਿ ਪੰਜਾਬ ਚੋਂ ਵੀਆਈਪੀ ਕਲਚਰ ਖਤਮ ਕਰਾਂਗੇ, ਮੁੱਖ ਮੰਤਰੀ ਸਾਹਿਬ ਇੱਕ ਸੌ ਅੱਸੀ ਗੱਡੀਆਂ ਦਾ ਕਾਫਲਾ ਲੈ ਕੇ ਚੱਲਦੇ ਨੇ। ਉਹ ਹੋਰ ਤੇ ਹੋਰ ਆ ਤੁਹਾਡੇ ਮੰਤਰੀ ਸਾਹਿਬ ਚੰਗਾ ਕਾਫਲਾ ਲੈ ਕੇ ਚੱਲਦੇ ਨੇ, ਕਿਤੇ ਗੱਡੀਆਂ ਗਿਣ ਲਿਓ ਇਹਨਾਂ ਦੀਆਂ। ਕੋਈ ਕਸਰ ਬਾਕੀ ਹੈਗੀ ਹੈ?
ਕਹਿੰਦੇ ਸੀ ਰੇਤਾ ਸਸਤੀ ਦਿਆਂਗੇ। ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ? ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ? ਜੋ ਰੇਤਾ ਅਕਾਲੀਆਂ ਦੇ ਰਾਜ 'ਚ ਮਿਲਦੀ ਸੀ, ਜੋ ਕਾਂਗਰਸ ਦੇ ਰਾਜ 'ਚ ਮਿਲਦੀ ਸੀ, ਉਸ ਤੋਂ ਦੁੱਗਣੇ ਤੋਂ ਵੀ ਜ਼ਿਆਦਾ ਰੇਟ ਤੇ ਰੇਤਾ ਮਿਲ ਰਹੀ ਹੈ। ਕੌਣ ਨੇ ਜੋ ਰੇਤ ਲੁੱਟ ਰਹੇ ਨੇ? ਕੌਣ ਨੇ ਜੋ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੀ ਧਰਤੀ ਮਾਤਾ ਦੀ ਕੁੱਖ ਪਾੜ ਕੇ ਰੋਜ਼ ਰੇਤਾ ਦੇ ਹਜ਼ਾਰਾਂ ਦੇ ਹਜ਼ਾਰ ਟਿੱਪਰ ਲਗਾ ਰਹੇ ਨੇ? ਕੌਣ ਨੇ ਉਹ? ਉਹ ਇਹੀ ਝਾੜੂ ਵਾਲੇ ਝੂਠੇ ਇਨਕਲਾਬੀ ਐਮਐਲਏ ਤੇ ਮੰਤਰੀ ਨੇ ਇਸ ਹਲਕੇ ਦੇ, ਜਿਨ੍ਹਾਂ ਨੇ ਆਪਣੀਆਂ ਜੇਬਾਂ, ਆਪਣੇ ਘਰ ਬੋਰੇ ਬੋਰੇ ਭਰ ਲਏ, ਪਰ ਸਾਰੇ ਪੰਜਾਬ ਦੀ ਰੇਤ, ਸਾਰੇ ਅਨੰਦਪੁਰ ਸਾਹਿਬ ਦੀ ਰੇਤ ਵਿੱਚ।
ਅਹ ਚੋਣ ਪ੍ਰਚਾਰ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਤੇ ਕਿੱਦਾਂ ਦਾ ਉਤਸ਼ਾਹ ਹੈਗਾ, ਤੇ ਬੀਜੇਪੀ ਨੇ ਟਿਕਟ ਵੀ ਲੇਟ ਡਿਕਲੇਅਰ ਕੀਤੀ ਹੈ, ਤੇ ਉਹਨੂੰ ਕਿੱਦਾਂ ਲੱਗਦਾ?
ਉਤਸ਼ਾਹ ਤੁਸੀਂ ਦੇਖ ਹੀ ਲਿਆ,
ਇੱਕ ਸੈਕਿੰਡ। ਹਾਂਜੀ ਸਰ।
ਉਤਸ਼ਾਹ ਤਾਂ ਤੁਸੀਂ ਅੱਜ ਦੇਖ ਹੀ ਲਿਆ, ਜਿਸ ਤਰ੍ਹਾਂ ਨਾਲ ਇਹ ਵਰਕਰਾਂ ਦੀ ਮੀਟਿੰਗ ਰੈਲੀ 'ਚ ਬਦਲੀ ਹੈ। ਆਪ ਮੁਹਾਰੇ ਲੋਕ ਚੱਲ ਕੇ ਆ ਰਹੇ ਆ। ਮੈਂ ਜਿੱਥੇ ਜਿੱਥੇ ਜਾ ਰਿਹਾ, ਮਤਲਬ ਇੰਨਾ ਜ਼ਿਆਦਾ ਪਿਆਰ ਤੇ ਸਮਰਥਨ ਮਿਲ ਰਿਹਾ ਹੈ। ਲੋਕ ਭਾਰਤੀ ਜਨਤਾ ਪਾਰਟੀ ਨੂੰ ਔਰ ਮੋਦੀ ਜੀ ਨੂੰ ਇਸ ਵਾਰ ਜਿਤਾਉਣ ਦਾ ਮਨ ਬਣਾਈ ਹੈ।
ਜਿਹੜੇ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਆ, ਕਿਤੇ ਵੀ ਜਿੱਥੇ ਵੀ ਬੀਜੇਪੀ ਲੀਡਰ ਜਾ ਰਹੇ ਆ, ਉਹਨਾਂ ਦਾ ਵਿਰੋਧ ਹੋ ਰਿਹਾ, ਕਿ ਉਹਨੂੰ ਕਿੱਦਾਂ ਦੇਖਦੇ ਹੋ?
ਹਰੇਕ ਨੂੰ ਲੋਕਤੰਤਰ ਆਪਣਾ ਮਤ ਰੱਖਣ ਦਾ ਅਧਿਕਾਰ ਹੈ। ਕੁਝ ਦਸ ਪੰਦਰਾਂ ਲੋਕਾਂ ਨੇ ਵਿਰੋਧ ਕੀਤਾ ਹੈ, ਉਹ ਆਪਣਾ ਲੋਕਤੰਤਰ ਅਧਿਕਾਰ ਦਾ ਇਸਤੇਮਾਲ ਕਰ ਰਹੇ ਆ। ਬਸ ਬੇਨਤੀ ਇੰਨੀ ਹੈ ਕਿ ਸ਼ਾਂਤੀਮਈ ਤਰੀਕੇ ਨਾਲ ਆਪਣੇ ਨਾਅਰੇ ਲਾਉਣ, ਅਸੀਂ ਆਪਣੀ ਗੱਲ ਕਰੀਏ, ਉਹ ਆਪਣੀ ਗੱਲ ਕਰਦੇ ਰਹਿਣ। ਕਿਸਾਨ ਸਾਡੇ ਨਾਲ ਹੈ, ਪੰਜਾਬ ਦਾ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ।
ਜਿਸ ਤਰੀਕੇ
ਔਰ ਜਿੰਨਾ ਉਤਸ਼ਾਹ ਤੇ ਸਮਰਥਨ ਅੱਜ ਜਿਹੜੇ ਅੱਠ ਸੌ ਲੋਕ ਬੈਠੇ ਸੀ, ਇਹਨਾਂ 'ਚ ਪੰਜ ਸੌ ਕਿਸਾਨ ਸੀ, ਪਿੰਡਾਂ ਚੋਂ ਆਏ ਸੀ ਸਾਰੇ। ਇਸ ਕਰਕੇ ਸਾਰੇ ਨਾਲ ਨੇ ਸਾਡੇ। ਉਹ ਕੁਝ ਜਥੇਬੰਦੀਆਂ ਨੇ, ਉਹ ਆਪਣਾ ਉਹਨਾਂ ਦਾ ਪੋਲੀਟੀਕਲ ਏਜੰਡਾ
ਲਾਲਪੁਰਾ ਜੀ ਨੇ ਜ਼ਿਲ੍ਹਾ ਪ੍ਰਧਾਨ ਵੀ ਨੇ, ਤੇ ਉਹਨਾਂ ਉਹ ਤੁਹਾਡੀਆਂ ਕਿਸੇ ਵੀ ਰੈਲੀਆਂ 'ਚ ਜਾਂ ਤੁਹਾਡੇ ਨਾਲ ਨਜ਼ਰ ਨਹੀਂ ਆ ਰਹੇ।
ਜੋ ਕੱਲ੍ਹ ਆਉਣਗੇ। ਉਹਨਾਂ ਦੇ ਪਰਿਵਾਰ 'ਚ ਬ੍ਰੇਨ ਸਟ੍ਰੋਕ ਹੋ ਗਿਆ ਉਹਨਾਂ ਦੇ ਇੱਕ ਬਹੁਤ ਖਾਸ ਵਿਅਕਤੀ ਨੂੰ, ਹਸਪੀਟਲ ਸੀਗੇ, ਉਹ ਕੱਲ੍ਹ ਸ਼ਾਮ ਨੂੰ ਆ ਰਹੇ ਆ। ਉਹਦੇ ਬਾਅਦ ਵੀਹ ਦਿਨ ਨੂੰ ਪੂਰੀ ਕੈਂਪੇਨ 'ਚ ਇੱਥੇ।
ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਤੁਸੀਂ? ਮੁਕਾਬਲਾ ਕਿਸ ਪਾਰਟੀ?
ਮੈਨੂੰ ਸਮਝ ਨਹੀਂ ਆ ਰਿਹਾ ਕਿਹਦੇ ਨਾਲ ਮੁਕਾਬਲਾ, ਕਿਉਂਕਿ ਮੈਂ ਇੱਕ ਤਰਫ ਦੇਖਦਾ ਨਰਿੰਦਰ ਮੋਦੀ, ਦੂਜੀ ਤਰਫ ਮੈਂ ਦੇਖਦਾ ਬੇਲ ਤੇ ਛੁੱਟ ਕੇ ਆਇਆ ਕੇਜਰੀਵਾਲ ਤੇ ਪੱਪੂ, ਤੇ ਮੈਨੂੰ ਲੱਗਦਾ ਇਹ ਮੁਕਾਬਲਾ ਹੈ ਕਿੱਥੇ? ਸੋ ਕੋਈ ਮੁਕਾਬਲਾ ਨਹੀਂ ਹੈ। ਤੁਸੀਂ ਦੇਖਣਾ, ਇੱਕ ਤਰਫਾ ਜਿੱਤ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਚ ਹੋਣੀ ਹੈ।
ਜਿਸ ਤਰੀਕੇ
ਸਰ, ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਕਹਿ ਰਹੀ ਹੈ ਜੀ, ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਕਹਿ ਰਹੀ ਹੈ ਜੀ।
ਕਿਹੜੇ ਕਿਹੜੇ ਮੁੱਦੇ ਤੇ ਤੁਸੀਂ ਲੜਦੇ ਸਰ? ਕਿਹੜੇ ਕਿਹੜੇ ਮੁੱਦੇ?
ਹਾਂ, ਤੇਰਾਂ ਜ਼ੀਰੋ ਜਾਂ ਤੇਰਾਂ ਸਾਡੀਆਂ, ਜ਼ੀਰੋ ਉਹਨਾਂ ਦੀਆਂ।
ਸ਼ਰਮਾ ਜੀ, ਕਿਵੇਂ ਦੇਖਦੇ ਹੋ?
ਕਿਸ ਕਿਸ ਮੁੱਦੇ ਤੇ ਆਪਾਂ ਕਰਦੇ ਪਏ ਇਲੈਕਸ਼ਨ?
ਹਾਂਜੀ,
ਕਿਸ ਮੁੱਦੇ ਤੇ ਅਸੀਂ ਲੜਦੇ ਪਏ ਹਾਂ?
ਸਾਡੇ ਦੋ ਹੀ ਵੱਡੇ ਮੁੱਦੇ ਆ। ਨਰਿੰਦਰ ਮੋਦੀ ਸਾਹਿਬ ਨੇ ਜਿਹੜਾ ਦੇਸ਼ ਨੂੰ ਰੁਤਬਾ ਦਿੱਤਾ ਔਰ ਆਮ ਆਦਮੀ ਪਾਰਟੀ ਨੇ ਜਿਵੇਂ ਪੰਜਾਬ ਨੂੰ ਬਰਬਾਦ ਕੀਤਾ।
ਆਪਣੇ ਹਲਕੇ ਦੇ ਕਿਹੜੇ ਮੇਨ ਮੁੱਦੇ ਆ ਜੀ, ਜਿਹੜੇ ਤੁਹਾਨੂੰ ਲੱਗਦੇ ਆ ਕਿ ਜਦੋਂ ਤੁਸੀਂ ਜਿੱਤ ਕੇ ਜਾਓਗੇ ਪਾਰਲੀਮੈਂਟ ਦੇ ਵਿੱਚ ਤੇ ਉਹਨਾਂ ਦੇ ਲਈ ਆਵਾਜ਼ ਉਠਾਓਗੇ?
ਇਸ ਹਲਕੇ ਨੂੰ ਟੂਰਿਜ਼ਮ ਦਾ ਹੱਬ ਬਣਾਵਾਂਗੇ, ਮੋਹਾਲੀ ਦੀ I T industry ਨੂੰ ਇੰਟਰਨੈਸ਼ਨਲ ਸਤਰ ਤੇ ਲੈ ਕੇ ਜਾਵਾਂਗੇ। ਮੋਹਾਲੀ ਏਅਰਪੋਰਟ ਤੋਂ ਅਮਰੀਕਾ, ਕੈਨੇਡਾ ਦੀਆਂ ਫਲਾਈਟ ਸ਼ੁਰੂ ਕਰਾਵਾਂਗੇ। ਇਸ ਹਲਕੇ 'ਚੋਂ ਡਰੱਗਸ ਖਤਮ ਕਰਾਂਗੇ। ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਸਾਰੇ ਇਸ਼ੂਜ਼ ਨੇ, ਉਹਨਾਂ ਨੂੰ ਰਿਜ਼ੋਲਵ ਕਰਾਂਗੇ। ਚੰਦਰ ਏਰੀਏ ਦੇ ਪੀਣ ਦੇ ਪਾਣੀ ਦਾ ਐਡਾ ਮਸਲਾ, ਦੇਸ਼ ਆਜ਼ਾਦ ਨੂੰ ਪਚੱਤਰ ਸਾਲ ਹੋ ਗਏ, ਤੁਸੀਂ ਪਾਣੀ ਨਹੀਂ ਦੇ ਸਕੇ ਇੱਕ ਇਲਾਕੇ ਨੂੰ, ਉਹਦੇ ਪਾਣੀ ਦੇ ਮਸਲੇ ਹੱਲ ਕਰਾਂਗੇ। ਨੌਕਰੀਆਂ ਦੇਣ ਲਈ ਇੱਕ ਵੱਡਾ ਪ੍ਰੋਜੈਕਟ ਇੰਡਸਟਰੀ ਦਾ ਕੇਂਦਰ ਤੋਂ ਲੈ ਕੇ ਆਵਾਂਗੇ। ਇਹ ਸਾਰੇ ਮੁੱਦਿਆਂ ਤੇ ਕੰਮ ਕਰਾਂਗੇ।
ਸਰ, ਇਹ ਮੁੱਦੇ ਜਿਹੜੇ ਜੀ, ਕੁਝ ਮੁੱਦੇ ਅਜਿਹੇ ਜਿਹੜੇ ਤੁਹਾਡੇ ਤੋਂ ਪਹਿਲਾਂ ਐਮਪੀ ਸੀਗੇ, ਉਹਨਾਂ ਨੇ ਵੀ ਵਾਅਦੇ ਕੀਤੇ ਸੀਗੇ, ਚਾਹੇ ਤੁਹਾਡੇ ਨੇ ਅਕਾਲੀ ਦਲ ਨਾਲ ਉਸ ਭਾਈਵਾਲ ਪਾਰਟੀ ਸੀ, ਉਹਨਾਂ ਨੇ ਵੀ ਕੀਤੇ ਸੀਗੇ, ਪਰ ਅੱਜ ਤੱਕ ਸੋਲਵ ਨਹੀਂ ਹੋਏ। ਸੈਂਟਰ 'ਚ ਤੁਹਾਡੀ ਸਰਕਾਰ ਸੀਗੀ, ਜ਼ਰੂਰੀ ਸੀਗਾ ਕਿ ਜੇ ਪੰਜਾਬ 'ਚ ਸਰਕਾਰ ਹੋਵੇ ਤਾਂ ਹੀ ਹੱਲ ਹੋਵੇ? ਕੇਂਦਰ ਵੱਲੋਂ ਵੀ ਹੱਲ ਕੀਤੇ ਜਾ ਸਕਦੇ ਸੀ।
ਨਹੀਂ, ਬਿਲਕੁਲ ਬਿਲਕੁਲ ਹੱਲ ਹੋ ਸਕਦੇ ਆ, ਲੇਕਿਨ ਮੁੱਦੇ ਜਾਣੇ ਤਾਂ ਚਾਹੀਦੇ ਨਾ।
ਅੱਜ ਤੱਕ ਮੁੱਦੇ ਤੁਸੀਂ ਕਿਹੜੇ ਪਚੱਤਰ ਸਾਲ ਹੋ ਗਏ,
ਮਾਂ ਵੀ ਬੱਚੇ ਨੂੰ ਦੁੱਧ ਉਦੋਂ ਹੀ ਪਿਲਾਉਂਦੀ ਹੈ ਜਦੋਂ ਬੱਚਾ ਰੋਂਦਾ ਵੀ ਭੁੱਖ ਲੱਗੀ ਹੈ।
ਮਤਲਬ ਇਹ ਮੁੱਦੇ ਨੂੰ
ਇਸ ਇਸ ਹਲਕੇ ਦੇ ਐਮਪੀਆਂ ਨੇ ਕਦੀ ਇਹਨਾਂ ਮੁੱਦਿਆਂ ਨੂੰ ਲੈ ਕੇ ਉੱਤੇ ਗੱਲ ਹੀ ਨਹੀਂ ਕੀਤੀ। ਦੇਖੋ, ਸਾਰੇ ਸੂਬਿਆਂ ਦੇ ਐਮਪੀ ਪ੍ਰਾਈਮ ਮਿਨਿਸਟਰ ਨੂੰ ਜਾਂਦੇ ਆ, ਮਿਲਦੇ ਆ, ਪ੍ਰੈਜੈਂਟੇਸ਼ਨ ਦਿੰਦੇ ਆ ਜੀ ਸਾਡੇ ਏਰੀਆ ਦੇ ਇਸ਼ੂ ਨੇ, ਸਾਡੇ ਰੇਲਵੇ ਦੇ ਇਸ਼ੂ ਨੇ, ਸਾਡੇ ਏਅਰਪੋਰਟ ਦੇ ਇਸ਼ੂ ਨੇ, ਸੜਕਾਂ ਦੇ ਇਸ਼ੂ ਨੇ, ਪਾਣੀ ਦੇ ਇਸ਼ੂ ਨੇ। ਤਾਂ ਹੀ ਪ੍ਰਧਾਨ ਮੰਤਰੀ ਨੂੰ ਪਤਾ ਲੱਗਦਾ ਨਾ।
ਸਰ ਲੋਕ ਕਿੱਦਾਂ ਵਿਸ਼ਵਾਸ ਕਰੋਗੇ?
ਆਵਾਜ਼ ਨਹੀਂ ਬੁਲੰਦ ਕੀਤੀ।
ਲੋਕ ਕਿੱਦਾਂ ਵਿਸ਼ਵਾਸ ਕਰੋਗੇ ਜੀ?
ਲੋਕ ਇਸ ਕਰਕੇ ਵਿਸ਼ਵਾਸ ਕਰਨ ਕਿ ਭਾਰਤੀ ਜਨਤਾ ਪਾਰਟੀ ਦਾ ਟਰੈਕ ਰਿਕਾਰਡ ਹੈ, ਜੋ ਕਿਹਾ ਉਹ ਕੀਤਾ। ਕਿਹਾ ਸੀ ਛਾਤੀ ਠੋਕ ਕੇ ਮੰਦਿਰ ਵਹੀਂ ਬਣਾਏਂਗੇ, ਬਣਾ ਕੇ ਦਿਖਾਇਆ। ਕਿਹਾ ਸੀ ਧਾਰਾ ਤਿੰਨ ਸੌ ਸੱਤਰ ਹਟਾਵਾਂਗੇ, ਹਟਾ ਕੇ ਦਿਖਾਈ। ਕਿਹਾ ਸੀ ਕਾਮਨ ਸਿਵਲ ਕੋਡ ਲੈ ਕੇ ਆਵਾਂਗੇ, ਲੈ ਕੇ ਆਏ। ਜੋ ਕਹਿੰਦੇ ਆ ਉਹ ਕਰਦੇ ਆ। ਸਾਡੇ ਤੇ ਟਰੈਕ ਰਿਕਾਰਡ ਹੈ।
ਰੋਜ਼ਗਾਰ ਦੇ ਰੋਜ਼ਗਾਰ ਦੇ
ਸਾਡੇ ਤੇ ਤਕਲੀਫ ਇਹ ਆ ਤੁਸੀਂ ਕਰੀ ਕੀ ਜਾਂਦੇ ਹੋ ਮੈਨੀਫੈਸਟੋ ਵਾਲੇ ਕੰਮ।
ਰੋਜ਼ਗਾਰ ਦੇ
ਹਲਕਾ ਵਿਧਾਇਕ ਕਹਿ ਰਹੇ ਆ ਕਿ ਅਸੀਂ ਬਹੁਤ ਕੰਮ ਕਰ ਦਿੱਤੇ ਆ, ਪੰਜਾਬ ਸਰਕਾਰ ਵੀ ਕਹਿ ਰਹੀ ਹੈ ਅਸੀਂ ਬਹੁਤ ਕੰਮ ਕਰ ਦਿੱਤੇ ਆ। ਕਿੱਦਾਂ ਦੇਖਦੇ ਹੋ ਜੀ?
ਦੇਖੋ, ਹਲਕਾ ਵਿਧਾਇਕ ਦਾ ਆਪਣਾ ਹੀ ਵਿਕਾਸ ਹੋਈ ਜਾ ਰਿਹਾ, ਹਲਕੇ ਦਾ ਵਿਕਾਸ ਤੇ ਹੋ ਕੋਈ ਨਹੀਂ ਰਿਹਾ।
ਆਪਣਾ ਕਿਸ ਤਰੀਕੇ ਨਾਲ
ਹਰ ਪੱਖੋਂ ਹੋ ਰਿਹਾ। ਹੁਣ
ਖੁੱਲ ਕੇ ਬੋਲੋ ਸਰ।
ਖੁੱਲ ਕੇ
ਦਿੱਲੀ
ਇਲੀਗਲ ਮਾਈਨਿੰਗ ਅਗਰ ਸ਼੍ਰੀ ਅਨੰਦਪੁਰ ਸਾਹਿਬ 'ਚ ਹੋ ਰਹੀ ਹੈ ਤੇ ਮੈਨੂੰ ਦੱਸੋ, ਜਿਸ ਹਲਕੇ ਤੋਂ ਮੰਤਰੀ ਹੋਵੇ, ਐਮਐਲਏ ਹੋਵੇ, ਉੱਥੇ ਇਲੀਗਲ ਮਾਈਨਿੰਗ ਧੜਾ ਧੜ ਚੱਲ ਰਹੀ ਹੋਵੇ, ਟਿੱਪਰਾਂ ਦੇ ਟਿੱਪਰ ਜਾ ਰਹੇ ਹੋਣ, ਤੇ ਕਿਹਦਾ ਵਿਕਾਸ ਹੋ ਰਿਹਾ ਫਿਰ?
ਫਿਰ ਐਨਜੀਟੀ ਵੀ ਸੈਂਟਰ ਦੀ ਹੈ, ਉਹਦੀ ਪਰਮਿਸ਼ਨ ਕਿੱਦਾਂ ਮਿਲ ਜਾ ਮਿਲਦੀ ਪਈ ਹੈ ਜੀ? ਐਨਜੀਟੀ ਪਰਮਿਸ਼ਨ ਲੈ ਕੇ ਕਰ ਰਹੇ ਹੈ ਜੀ।
ਨਹੀਂ ਪਰਮਿਸ਼ਨ ਮਿਲ ਰਹੀ ਭਾਈ, ਮੇਰੇ ਭਾਈ, ਇਹੀ ਤਾਂ ਪੰਗਾ ਹੈ। ਜਿਹੜੀ ਪਰਮਿਸ਼ਨ ਹੁੰਦੀ ਹੈ ਉਹਨੂੰ ਕਹਿੰਦੇ ਆ ਲੀਗਲ ਮਾਈਨਿੰਗ, ਤੇ ਜਿਹੜੀ ਮਾਈਨਿੰਗ ਚੱਲ ਰਹੀ ਹੈ ਇਹਨੂੰ ਕਹਿੰਦੇ ਆ ਇਲੀਗਲ ਮਾਈਨਿੰਗ। ਪਰਚੀ ਸਿਸਟਮ ਹਾਈ ਕੋਰਟ ਨੇ ਹਾਈ ਕੋਰਟ ਨੇ ਭਾਈ ਸਾਹਿਬ ਇੱਥੇ ਉਹ ਇਲੀਗਲ ਹੀ ਹੈ ਨਾ, ਉਹ ਵੀ ਡੀਸਿਲਟਿੰਗ ਹੋ ਰਹੀ ਹੈ, ਉਹ ਵੀ ਮਾਈਨਿੰਗ ਦੇ ਖੁਦ ਤੁਸੀਂ ਖੋਦੀ ਜਾ ਰਹੇ ਹੋ, ਖੋਦੀ ਜਾ ਰਹੇ ਹੋ।
ਇਲੀਗਲ ਮਾਈਨਿੰਗ ਨਹੀਂ ਹੈ, ਡੀਸਿਲਟਿੰਗ ਹੋ ਰਹੀ ਹੈ।
ਇਹ ਜਿਹੜਾ ਪੈਸਾ ਕਿਹਦੇ ਕੋਲ ਜਾ ਰਿਹਾ ਹੈ? ਸਰਕਾਰ ਕੋਲ ਤਾਂ ਜਾ ਨਹੀਂ ਰਿਹਾ। ਪੈਸਾ ਕਿਹਦੀ ਜੇਬ 'ਚ ਜਾ ਰਿਹਾ ਹੈ? ਇਹਨਾਂ ਦੀ ਜੇਬ 'ਚ ਜਾ ਰਿਹਾ ਹੈ। ਜੇ ਅੱਜ ਡਰੱਗਸ ਨਾਲ ਅਨੰਦਪੁਰ ਸਾਹਿਬ ਦੇ ਬੱਚੇ ਰੋਜ਼ ਮਰ ਰਹੇ ਆ, ਉੱਤੇ ਕਾਬੂ ਨਹੀਂ ਪਾਇਆ ਜਾ ਰਿਹਾ, ਤੇ ਕਿਉਂ ਨਹੀਂ ਪਾਇਆ ਜਾ ਰਿਹਾ? ਭ੍ਰਸ਼ਟਾਚਾਰ ਦਾ ਬੋਲਬਾਲਾ ਹੈ। ਲੋਕਾਂ ਪੋਲੀਟੀਸ਼ੀਅਨਾਂ ਦੇ ਪੋਲੀਟੀਸ਼ੀਅਨਾਂ ਦੇ ਬੱਚੇ ਜਿਹੜੇ ਹੁੰਦੇ ਨਾ, ਉਹ ਵੀ ਆਪ ਮੁਹਾਰੇ ਹੁੰਦੇ ਆ। ਇੱਥੇ ਤੇ ਪਾਪਾ ਜੀ ਆਪ ਮੁਹਾਰੇ ਹੋਏ, ਚਾਚਾ ਜੀ ਆਪ ਮੁਹਾਰੇ ਹੋਏ, ਕਰੀਏ ਕੀ ਦੱਸੋ?
ਤੁਸੀਂ ਕੀ ਲੈ ਕੇ ਆਓਗੇ ਜੀ ਇਹਦੇ ਬਾਰੇ?
ਓਵਰਆਲ ਕਿੱਦਾਂ ਦੇਖਦੇ ਹੋ ਜੀ
ਜਿਹੜੇ ਪੁਰਾਣੇ ਲੀਡਰ ਹੈ ਬੀਜੇਪੀ ਦੇ, ਕਿਆ ਤੁਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਸਾਰਿਆਂ ਨੂੰ ਚੱਲੋਗੇ?
ਅਰੇ ਬਿਲਕੁਲ, ਸਾਰੇ ਮੇਰੇ ਨਾਲ ਹੀ ਆ, ਪੂਰੇ ਧੂਮ ਧੜਾਕੇ ਨਾਲ ਪਰਿਵਾਰ ਆ, ਸਭ ਨੂੰ ਨਾਲ ਲੈ ਕੇ ਚੱਲਾਂਗੇ, ਚਿੰਤਾ ਨਾ ਕਰੋ।
ਪੂਰਾ ਓਵਰਆਲ ਕਿਸ ਤਰੀਕੇ?
ਇੱਕ ਚਰਚਾ ਬਣੀ ਹੋਈ ਜੀ, ਮਦਨ ਮੋਹਨ ਮਿੱਤਲ ਵੀ ਭਾਜਪਾ ਚ ਆ ਰਹੇ, ਉਹਦੇ ਬਾਰੇ ਵੀ ਕਲੀਅਰ ਕਰ ਦਿਓ ਲੋਕਾਂ ਨੂੰ।
ਪਾਰਟੀ ਫੈਸਲਾ ਕਰੇਗੀ।
ਓਵਰਆਲ ਕਿੱਦਾਂ ਦੇਖਦੇ ਹੋ ਪੰਜਾਬ ਸਰਕਾਰ ਦਾ ਹੁਣ ਤੱਕ ਦਾ ਦੋ ਸਾਲ ਦਾ ਕਾਰਜਕਾਲ?
ਤੁਹਾਨੂੰ ਉਹ ਕਹਿੰਦੇ ਨਾ, ਹੱਥ ਕੰਗਣ ਨੂੰ ਆਰਸੀ ਕੀ ਤੇ ਪੜ੍ਹੇ ਲਿਖੇ ਨੂੰ ਫਾਰਸੀ ਕੀ। ਤੁਸੀਂ ਜਾਣ ਕੇ ਮੇਰਾ ਮਜ਼ਾ ਲਈ ਜਾਂਦੇ ਹੋ। ਤੁਹਾਨੂੰ ਨਹੀਂ ਪਤਾ ਪੰਜਾਬ ਦਾ ਹਾਲ ਕੀ ਹੈ? ਰੋਜ਼ ਕਤਲ ਹੋ ਰਹੇ ਨੇ, ਦਿਨ ਦਿਹਾੜੇ ਡਕੈਤੀਆਂ ਹੋ ਰਹੀਆਂ, ਡਰੱਗਸ ਨਾਲ ਬੱਚੇ ਮਰ ਰਹੇ ਨੇ, ਭ੍ਰਸ਼ਟਾਚਾਰ ਦਾ ਬੋਲਬਾਲਾ ਹੈ, ਮਾਫੀਆ ਰਾਜ ਪੰਜਾਬ 'ਚ ਪਨਪ ਰਿਹਾ ਹੈ। ਮੁੱਖ ਮੰਤਰੀ ਸਾਹਿਬ ਬੰਸਰੀ ਵਜਾ ਰਹੇ ਨੇ। ਪੰਜਾਬ ਦੀ ਤਾਂ ਦੁਰਦਸ਼ਾ ਹੀ ਬਹੁਤ ਹੈ। ਇਹਦਾ ਜਵਾਬ ਲੋਕਾਂ ਨੇ ਵੋਟ ਨਾਲ ਦੇਣਾ। Thank you.
ਠੀਕ ਹੈ।